ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਅੱਜ ਪਹੁੰਚੇ ਹੋਏ ਆ ਬਾਜ਼ਾਰ ਦੇ ਵਿੱਚ ਹਨਾ। ਆਪਣਾ ਤੁਹਾਨੂੰ ਦੇਖੀ ਤੁਸੀਂ ਵੀ ਇੰਜਣ ਆ ਜਿਹੜਾ ਆਪਣਾ, ਇੰਜਣ ਦਾ ਖੋਲ ਮੁਰੰਮਤ ਹੋ ਗਈ ਦੀ ਸਾਰੀ ਹਨਾ। ਇੰਜਣ ਖੋਲ ਕੇ ਮਿਸਤਰੀ ਨੇ ਸਮਾਨ ਆ ਜਿਹੜਾ ਆਪਾਂ ਨੂੰ ਦੇ ਦਿੱਤਾ ਤਾ। ਬਾਕੀ ਆਪਾਂ ਸਮਾਨ ਆ ਜਿਹੜਾ ਨਾ ਸਾਰਾ ਲੇਹ ਪਾਰਟਸ, ਲੇਹ ਲੈਂਡ ਦਾ ਡੀਲਰ ਆ ਉਰੇ ਆਪਣੇ ਮਿੱਤਰਾਂ ਬਾਜ਼ਾਰ, ਇਹ ਇਹਨਾਂ ਤੋਂ ਲਿਆ। ਇੱਕ ਜਗ੍ਹਾ ਤੇ ਸਾਰੇ ਕੰਮ ਹੋ ਗਏ ਨਾ, ਵੀ ਸਪੇਅਰ ਪਾਰਟ ਵੀ ਉੱਥੇ ਤੇ ਲੈ ਲਿਆ, ਉਹ ਤੋਂ ਬਾਅਦ ਹੈੱਡ ਦਾ ਜਿਹੜਾ ਕੰਮ ਤਾ ਉਹ ਵੀ ਇੱਕ ਜਗ੍ਹਾ ਹੀ ਹੋ ਗਿਆ। ਉਹ ਤੋਂ ਬਾਅਦ ਜਿਹੜਾ ਪੰਪ ਨਿਊਜ਼ਲਾਂ ਚੈੱਕ ਕਰਾਉਣੀਆਂ ਦੀਆਂ ਨਾ, ਨਿਊਜ਼ਲਾਂ ਜੇ ਮੰਨ ਲਓ ਦਿੱਕਤ ਹੋਈ ਤਾਂ ਗ੍ਰਾਈਂਡ ਕਰਾ ਲਾਂਗੇ, ਨਹੀਂ ਹੋਈਆਂ ਤਾਂ ਫਿਰ ਕੋਈ ਦਿੱਕਤ ਨਹੀਂ। ਬਾਕੀ ਪੰਪ ਵੀ ਆਇਆ, ਬਾਕੀ ਤੁਹਾਨੂੰ ਦਿਖਾਉਂਦੇ ਆ ਨਾ ਹੈੱਡ ਦੀ ਮੁਰੰਮਤ ਮਿਸਤਰੀ ਕਰ ਰਿਹਾ ਆਪਣਾ। ਆਹ ਦੇਖੋ ਇੱਧਰ, ਇਹ ਆਪਣਾ ਹੈੱਡ ਆ ਹਨਾ, ਇਹਦੇ ਹੀ ਮੁਰੰਮਤ ਕਰਨੇ ਵਾਸਤੇ ਬਾਈ ਕੋਲੇ ਲਿਆਂਦਾ ਦਾ ਫੇਸਬੁੱਕ ਹਨਾ। ਬਾਈ ਫੇਸ ਤੋਂ ਵਧੀਆ ਬਾਈ ਹੈ ਨਾ, ਹੈ ਉਸਤਾਦ?
फेस बढ़िया
ਫੇਸ बढ़िया है, वो तो नहीं लगाना पड़ेगा, फेस तो नहीं लगाना पड़ेगा।
है। नहीं नहीं नहीं,
बाल की दिक्कत थी है,
बाल की गाइड सीट है, अपन सामान डाल रहा है वो डाल रहे हैं।
बाल कट गए थे।
हाँ बाल कट गए थे, कोई दिक्कत नहीं।
ठीक है ठीक है, अपना यूट्यूब चैनल है, तेरी वीडियो डालेंगे यूट्यूब पे। ये पिन्ने लगा दी नहीं है?
हाँ जो गाइड है,
हाँ ये गाइड गाइड पिन्ने हैं। इनका क्या काम होता है?
इससे क्या है कि जो लूज हो जाती है ना, ये आल नहीं उतारती है।
आयल उतारती नहीं है।
हाँ जो कट कट जाती है तो आल उतारती है।
ठीक है।
इसके ऊपर रबड़ सील लग गई ना ये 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 हार्ड हो गई, ये देखो ये ये हार्ड हो गई।
हाँ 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 हाँ, ये सील होती है ऊपर है ना। हाँ ਆਹ ਸੀਲ ਹੁੰਦੀ ਆ ਬਾਈ ਇਹਦੇ ਉੱਪਰ ਹਨਾ, ਗਾਈਡ ਪਿੰਨਾਂ ਦੇ ਉੱਪਰ। ਇਹ ਕਹਿੰਦਾ ਆਇਲ ਉਤਾਰ ਦਿੱਤੀ ਹੈ।
गर्म हो जाती है तो जो सील खराब हो जाती है।
ਹਾਂ ਹਾਂ, ਗਰਮ ਹੋਣੇ ਤੇ ਸੀਲ ਰਬੜ ਹੈ ਨਾ ਇਹ। ਛੋਟੇ ਛੋਟੇ ਪੁਰਜੇ ਕਈ ਆ ਨਾ ਵਿੱਚ ਜਿਹੜੇ ਗਰਮ ਹੋਣੇ ਨਾਲ ਨੁਕਸਾਨ ਹੁੰਦਾ। ਬਾਕੀ ਮਿਸਤਰੀ ਬਹੁਤ ਕੰਮ ਦਾ ਬਾਈ, ਮੈਂ ਕਹਿੰਦਾ ਵੀ ਰੀਝ ਜਿੱਥੇ ਵੀ ਕਹਿੰਦਾ ਤੇਰਾ ਸਰੂਗਾ ਹਨਾ, ਉੱਥੇ ਸਾਰੂਗਾ ਕੰਮ ਦਾ, ਐਨ ਤਸੱਲੀ ਨਾਲ। ਇਹਨੇ ਪਹਿਲਾਂ ਤਾਂ ਹੈੱਡ ਪੂਰਾ ਹਨਾ ਗ੍ਰਾਈਂਡਰ ਕਹਿੰਦਾ ਸਾਫ਼ ਕਰਿਆ। ਹੁਣ ਆਪਣੇ ਨਾਲ ਸਲੀਬਾਂ ਠੋਕਣ ਵੀ ਇਹੀ ਮਿਸਤਰੀ ਜਾਊਗਾ, ਇਹਨੂੰ ਲੈ ਕੇ ਜਾਵਾਂਗੇ। ਵਧੀਆ ਬੰਦਾ ਯਾਰ, ਕੰਮ ਇੱਕ ਨੰਬਰ ਕਰਦਾ। ਬਾਲ ਲਿਆਂਦੇ ਨਵੇਂ ਹਨਾ, ਇਹ ਆਹ ਕੰਪਨੀ ਦੇ ਬਾਲ ਲਿਆਂਦੇ ਆ। ਇਹ ਮਿਸਤਰੀ ਇਹ ਕੰਪਨੀ ਵਧੀਆ, ਬਾਲ ਬਾਲ ਵਧੀਆ ਜੇ ਕੰਪਨੀ
कार कंपनी। और आपको सीधी बात बताऊं, ये कंपनी बनाती है सारे ही बाल, कोई सी कंपनी आए।
ਹੂੰ ਅੱਛਾ ਜੇ ਰਾਨੀ
हाँ पूरी, हाँ रानी
ਜੇ ਇਹ ਕੰਪਨੀ ਦੇ ਬਾਲ ਬਣਦੇ ਆ ਸਾਰੇ ਹਨਾ, ਪਰ ਮਾਰਕਾ ਉੱਪਰ ਡੱਬੇ ਦੇ ਹੋਰ ਲੱਗ ਜਾਂਦਾ। ਬਾਲ ਆ ਜਿਹੜੇ ਤੁਹਾਨੂੰ ਮੈਂ ਦਿਖਾਉਣਾ ਹਨਾ, ਵੀ ਬਾਲ ਐਨ ਬਾਈ। ਇਹ ਵੀ ਮੈਂ ਕਿਹਾ ਪਾਏ ਦੇ, ਇਹ ਕਹਿੰਦਾ ਵੀ ਬਾਲ ਤਾਂ ਸਰਦਾਰ ਜੀ ਪਾਉਣੇ ਹੀ ਪੈਣੇ ਆ। ਮੈਂ ਕਿਹਾ ਪਾ ਦੇ। ਹੁਣ ਹੁਣ ਜਿਹੜਾ ਹਨਾ ਬਾਈ ਆਇਆ, ਤੁਹਾਨੂੰ ਪਤਾ ਵੀ ਸੱਤ ਅੱਠ ਹਜ਼ਾਰ ਰੁਪਇਆ ਲੇਬਰ ਆ ਮਿਸਤਰੀ ਦੀ, ਵਾਰ-ਵਾਰ ਕਿਹੜੇ ਚੀਜ਼ਾਂ ਖੁੱਲਦੀਆਂ ਹਨਾ। ਇਹ ਬਾਲ ਆ, ਬਾਕੀ ਹੁਣ ਹਜੇ ਉਧਰ ਫੋਰਮੈਨ ਪੰਪ ਵਾਲੀ ਦੁਕਾਨ ਤੇ ਬਿਠਾ ਲਿਆ ਹੋਇਆ ਉਹਨੂੰ, ਮੈਂ ਪੰਪ ਵਾਲੇ ਤੇ ਬਿਠਾ ਲਿਆ। ਪੰਪ ਵਾਲਾ ਕਹਿੰਦਾ ਮੇਰੇ ਕੋਲ ਟਾਈਮ ਨਹੀਂ ਹਜੇ ਦੋ ਤਿੰਨ ਘੰਟੇ। ਮੈਂ ਕਿਹਾ ਚੱਲ ਦੋ ਤਿੰਨ ਘੰਟੇ ਤਾਂ ਇੱਧਰ ਵੀ ਲੱਗ ਜਾਣੇ ਹਨਾ। ਬਾਕੀ ਸਮਾਨ ਆ ਜਿਹੜਾ ਹਨਾ, ਤੁਹਾਨੂੰ ਉਹ ਵੀ ਦਿਖਾਉਂਦੇ। ਲੇਹ ਪਾਰਟਸ ਦਾ ਸਮਾਨ ਲਿਆ ਸਾਰਾ ਹੀ। ਵੀ ਫਰਕ ਬਾਈ ਕੁਛ ਨਹੀਂ ਪੈਣਾ ਹੈਗਾ ਨਾ, ਘੱਟੋ ਘੱਟ ਵੀ ਜੇ ਜ਼ਿਆਦਾ ਨਹੀਂ ਆਪਾਂ ਤਾਂ ਸੋਚੀਏ ਪੰਜ ਸੱਤ ਹਜ਼ਾਰ ਦਾ ਫਰਕ ਪੈ ਜੂ ਸਾਰੇ ਸਮਾਨ ਮਗਰ। ਪਰ ਤੁਹਾਨੂੰ ਪਤਾ ਵੀ ਇਹ ਚੀਜ਼ਾਂ ਹਨਾ ਰੋਜ਼ ਰੋਜ਼ ਤਾਂ ਖੁੱਲਦੀਆਂ ਨਹੀਂ ਹੈਗੀਆਂ, ਉਹਦੇ ਕਰਕੇ ਸਮਾਨ ਸਾਰਾ ਟੌਪ ਦਾ ਹੀ ਲਿਆ। ਬਾਕੀ ਪਿਸਟਨ ਲਿਆਂਦੇ ਆ ਨਾਲ ਹਨਾ, ਇਹ ਦਿਖਾਈਆਂ ਦਿਖਾਇਆ ਮਿਸਤਰੀ ਨੂੰ ਪਿਸਟਨ ਦਾ। ਮਿਸਤਰੀ ਪਿਸਟਨ ਤਾਂ ਸਹੀ ਹੈ ਨਾ? ਸਭੀ ਸਹੀ ਹੈ?
अभी मैंने एक ही देखा है,
ਦੇਖ ਲਈ ਮੇਰਾ ਭਾਈ ਇਹ ਵੀ।
देख लेंगे अपन।
ਹਾਂ, ਪਿਸਟਨ ਆ ਜਿਹੜੀ ਆ ਨਾ ਵੀ ਟੁਕੜੀਆਂ ਜਿਹੜੀਆਂ ਟੁਕੜੀਆਂ ਤਾਂ ਆਪਾਂ ਲਾਉਣੀਆਂ ਲਾਉਣੀਆਂ, ਟੁਕੜੀਆਂ ਵੀ ਲੈ ਲਈਆਂ। ਟੁਕੜੀਆਂ ਦੇ ਵਿੱਚ ਨਾ ਪਾਲਸੀ ਜਿਹੜੀ ਉਹ ਖਤਮ ਹੋ ਗਈ ਆਦੇ, ਜਿਵੇਂ ਹੁਣ ਇੱਥੇ ਮਾੜੀ ਜਿਹੀ ਰੜਕਦੀ ਜੀ ਆ ਹਨਾ, ਉਹ ਚੀਜ਼ਾਂ ਹੋ ਗਈਆਂ। ਮੈਂ ਕਿਹਾ ਯਾਰ ਹੁਣ ਖੋਲਿਆ ਹੋਇਆ ਹਨਾ ਪਾ ਦਿੰਨੇ ਆ। ਬਾਕੀ ਜਿਵੇਂ ਆ ਗਜਨ ਪਿੰਨ ਹੁੰਦੀ ਆ ਨਾ ਆਪਣੇ ਇਹਦੇ ਵਿੱਚ, ਆਹ ਇਹ ਇਸਕੋ ਕਿਹੜੀ ਪਿੰਨ ਬੋਲਤੇ ਹੈ? ਗਜਨ ਪਿੰਨ। ਹਾਂ, ਗਜਨ ਪਿੰਨ ਬੋਲ ਕਹਿੰਦੇ ਆ ਇਹਨਾਂ ਨੂੰ। ਇਹ ਇੱਕ ਪਿਸਟਨ ਦੀ ਜਾਮ ਹੋਈ ਹੋਈ ਆ। ਆਹ ਗਜਨ ਪਿੰਨ ਨਾ ਇੱਕ ਉਹਦੀ ਜਾਮ ਹੋਈ ਹੋਈ ਆ, ਤਾਂ ਅਸੀਂ ਪਿਸਟਨ ਨਾਲ ਲਿਆ, ਮੈਂ ਨਾਲੇ ਦੇਖ ਲਊਗਾ। ਇਹ ਬਾਈ ਜਿਹੜਾ ਪਹਿਲਾਂ ਹਨਾ ਇੰਜਣ ਆਪਣਾ ਹੋਇਆ ਹੋਇਆ ਤਾਂ ਨਾ, ਇਹ ਇਹ ਇਹਦੇ ਵਿੱਚ ਜਿਹੜੀ ਆਹ ਝੀਰੀ ਆ, ਇਹਦੇ ਵਿੱਚ ਰਿੰਗ ਹੈ ਹੀ ਨਹੀਂ ਤਾਂ, ਕਿਸੇ ਵੀ ਪਿਸਟਨ ਦੇ ਵਿੱਚ ਰਿੰਗ ਨਹੀਂ ਤਾਂ ਹੈਗਾ। ਜਿਹੜਾ ਮੰਨ ਲਓ ਐਲ ਪ੍ਰੈਸ਼ਰ ਆ ਨਾ, ਇਹ ਰਿੰਗ ਨਾਲੇ ਆ, ਨਹੀਂ ਐਲ ਹੁਣ ਇੱਥੇ ਤੱਕ ਆਉਂਦਾ ਦਾ। ਹੁਣ ਇੱਥੇ ਰਿੰਗ ਪਾਵਾਂਗੇ, ਚਾਰ ਰਿੰਗ ਪਾਵਾਂਗੇ ਇਹਦੇ, ਇੱਕ ਦੋ ਤਿੰਨ ਚਾਰ, ਇਹਦੇ ਤਿੰਨ ਰਿੰਗ ਪਾਏ ਹੋਏ ਤੇ ਪਹਿਲਾਂ। ਇਹ ਪਤਾ ਨਹੀਂ ਕੀ ਚੱਕਰ ਤਾ, ਇੱਥੇ ਤਾਂ ਉੱਪਰੇ ਰਿੰਗ ਤੇ ਥੱਲੇ ਰਿੰਗ ਨਹੀਂ ਤੇ ਹੈਗੇ। ਅਸੀਂ ਮਿਸਤਰੀ ਨੂੰ ਪੁੱਛਿਆ, ਹੁਣ ਉਹ ਦੁਕਾਨ ਵਾਲੇ ਨੂੰ ਪੁੱਛਿਆ ਨਾ, ਏਜੰਸੀ ਵਾਲਿਆਂ ਨੂੰ, ਉਹ ਕਹਿੰਦੇ ਵੀ ਸਰਦਾਰ ਜੀ ਥੱਲੇ ਰਿੰਗ ਜ਼ਰੂਰੀ ਆ, ਵੀ ਜਿਹੜਾ ਇੰਨਾ ਕਾਲਾ ਹੋਇਆ ਨਾ ਇਹ, ਵੀ ਹੁਣ ਮਗਲੈਲ ਇੱਥੇ ਤੇ ਮੁੜੀ ਜਾਣਾ, ਨਹੀਂ ਨਹੀਂ ਮਗਲੈਲ ਇੱਥੇ ਤੇ ਮੁੜਦਾ ਤਾਂ ਵੀ ਇਹਦਾ ਬਹੁਤ ਫਰਕ ਆ। ਚਲੋ ਖੁੱਲਿਆ ਕੋ ਚੰਗਾ ਹੀ ਹੋਇਆ ਹਨਾ, ਮਾਲਕ ਜੋ ਕੋ ਕਹਿੰਦੇ ਕਰਦਾ ਚੰਗਾ ਹੀ ਚੰਗਾ ਕਰਦਾ, ਮਾੜਾ ਤਾਂ ਬਾਈ ਉਹਨੇ ਮੇਰਾ ਕਦੇ ਨਹੀਂ ਕਰਿਆ ਹੈਗਾ। ਹੁਣ ਇਹਦੇ ਰਿੰਗ ਪਾਵਾਂਗੇ ਚਾਰੇ ਹਨਾ, ਟੁਕੜੀਆਂ ਨਵੀਆਂ ਲੱਗ ਜਾਣਗੀਆਂ। ਬਾਕੀ ਕਰੈਂਕ ਕਰੁੰਕ ਤਾਂ ਆਪਣੀਆਂ ਓਕੇ ਦੀ। ਬਾਕੀ ਸਭ ਤੋਂ ਬੜੀ ਗੱਲ ਤਾਂ ਵੀ ਮਿਸਤਰੀ ਆ, ਕਾਰੀਗਰ ਵਧੀਆ ਮਿਲ ਜਵੇ ਹਨਾ, ਕਾਰੀਗਰ ਦਾ ਕੰਮ ਕਰਿਆ ਹੋਇਆ ਹੋਵੇ ਫੇਰ ਨਹੀਂ ਇੰਜਣ ਕਦੇ ਮਾਰ ਖਾਂਦਾ। ਮਿਸਤਰੀ ਆਪਾਂ ਨੂੰ ਸਾਰੇ ਹੀ ਵਧੀਆ ਮਿਲ ਗਏ। ਉਧਰ ਇੰਜਣ ਵਾਲਾ ਮਿਸਤਰੀ ਆ, ਉਹ ਵੀ ਪੰਜਾਬੀ ਮਿਲ ਗਿਆ ਮੁੰਡਾ ਕਾਰੀਗਰ। ਇੱਧਰ ਆ ਬਾਈ ਹੈੱਡ ਵਾਲਾ ਮਿਲ ਗਿਆ, ਇਹ ਵੀ ਕਾਰੀਗਰ ਮਿਲ ਗਿਆ। ਹੁਣ ਇਹ ਪਿੰਨਾਂ ਲਾ ਰਿਹਾ, ਪਿੰਨਾਂ ਲਾਉਣ ਤੋਂ ਬਾਅਦ ਹਨਾ ਫਿਰ ਬਾਲਾਂ ਦੀਆਂ ਸੀਟਾਂ ਜਿਹੜੀਆਂ ਉਹ ਬਣਾਊਗਾ। ਉਹ ਬਣਾਉਣ ਤੋਂ ਬਾਅਦ ਫੇਰ ਜਾ ਕੇ ਕਿਤੇ ਸਲੀਬਾਂ ਦਾ ਹਨਾ ਕੰਮ ਹੋਣਾ। ਸਲੀਬਾਂ ਨੂੰ ਵੀ ਇਹਨੂੰ ਲੈ ਕੇ ਜਾਵਾਂਗੇ, ਕਿਉਂ ਨਹੀਂ ਬਾਈ ਕੋਈ ਜਾਣਾ ਨਹੀਂ ਮੰਨਦਾ ਹੈਗਾ ਨਾ। ਇਹੀ ਚੀਜ਼ਾਂ ਦੇ ਤਾਂ ਉਰੇ ਡਰ ਲੱਗਦਾ ਬਾਈ। ਇਹੀ ਸਮਾਨ ਜੇ ਆਪਾਂ ਆਪਣੇ ਪੰਜਾਬ ਦੇ ਵਿੱਚ ਲੈਂਦੇ ਹਨਾ, ਘੱਟੋ ਘੱਟ ਵੀ ਦਸ ਸੱਤ ਅੱਠ ਹਜ਼ਾਰ ਦਸ ਦਾ ਫਰਕ ਫਾਇਦਾ ਹੋਣਾ ਤਾ। ਚਲੋ ਮਸ਼ੀਨ ਇੱਧਰ ਖੜੀ ਸੀ ਬਾਈ ਹੋਣਾ ਨਾ, ਨਹੀਂ ਮੈਨੂੰ ਤਾਂ ਆਪਣੇ ਪਹਿਲਾਂ ਸਲਾਹ ਬਣੀ ਤੀ ਵੀ ਹਨਾ ਇੰਜਣ ਇਹਨੂੰ ਲਾ ਕੇ ਹੋਰ ਲਈ ਜੀ ਇੰਜਣ, ਪੰਗਾ ਫੇਰ ਉਹੀ ਪੈਂਦਾ ਤਾ, ਜਿੰਨਾ ਇੰਜਣ ਤੇ ਖਰਚਾ ਆਉਣਾ ਉਨਾ ਹੀ ਆਉਣ ਜਾਣ ਤੇ ਪੈ ਜਾਣਾ ਤਾਂ ਚੀਜ਼ ਲਿਆਉਂਦੇ ਕੋਈ ਹਨਾ। ਉਹਦੇ ਕਰਕੇ ਚੱਲ ਮੈਂ ਕਿਹਾ ਵੀ ਹੁਣ ਕਿਰਾਏ ਲੈਂਦੇ ਇੱਕ ਵਾਰ, ਬਾਅਦ ਚ ਫਿਰ ਮੁੜ ਕੇ ਕਿਹੜਾ ਲੋੜ ਆ ਪੰਜ ਦਸ ਸਾਲ ਹਨਾ। ਬਾਕੀ ਹੁਣ ਸਾਂਭ ਰੱਖਾਂਗੇ ਪੂਰੀ ਹਨਾ, ਵੀ ਐਨ ਪੂਰੀ ਸਫਾਈ ਇਹਦੀ ਰੱਖਾਂਗੇ। ਚਲੋ ਕਰ ਲਵੇ ਬਾਈ ਕੰਮ, ਫਿਰ ਦਿਖਾਉਂਦੇ ਆ ਤੁਹਾਨੂੰ ਐਨ ਜਾਂ ਬਾਲਾਂ ਦੀ ਸੀਟਾਂ ਬਣਾਉਂਗੇ। ਪਾ ਤੇ ਮਿਸਤਰੀ ਨੇ ਐਨ ਧੋ ਧੂ ਕੇ, ਮੈਂ ਕਹਿੰਦਾ ਵੀ ਐਨ ਨਵੇਂ ਵਰਗਾ ਕਰਤਾ ਹੈ ਫੋਰਮੈਨ, ਨਵੇਂ ਵਰਗਾ ਕਰਤਾ ਹੈ ਮਿਸਤਰੀ। ਬਣ ਗਈ ਬਾਤ ਐਨ ਪੂਰੀ। ਹੁਣ ਬਾਲ ਬੂਲ ਐਨ ਪਾ ਕੇ ਲੌਕ ਲੱਗਿਆ ਹੋਇਆ ਲਾਉਣ ਉੱਤੇ। ਅੱਛਾ ਪਿੰਨ ਜੀ ਉੱਡ ਗਈ ਆ ਟਿੱਕੀ ਜੀ, ਇਹ ਬਾਹਲਾ ਰਿਸਕੀ ਕੰਮ ਆ ਨਾ ਫੋਰਮੈਨ।
हम्म।
ਦਬਾ ਦੇ ਫੋਰਮੈਨ ਤੇ ਲੱਗਿਆ ਹੋਇਆ ਜ਼ੋਰ ਲਵਾਉਣ। ਉਧਰ ਪੰਪ ਵਾਲੇ ਕੋਲ ਚੱਲ ਗਏ ਸੀ, ਉਧਰ ਪੰਪ ਪੰਪ ਵੀ ਐਨ ਓਕੇ ਕਰਤਾ ਬਾਈ ਨੇ ਉਹਨੇ।
छोड़ना एक बार और दबा दबा छोड़ो, उधर वही हाथ दबा दबा छोड़ो।
ਲੱਗ ਗਿਆ
बाहर है थोड़ा, रुक जा।
ਹੈਂ। ਰਿਸਕੀ ਕੰਮ ਆ ਬਹੁਤ ਹਨਾ।
हम्म।
ਸਪਰਿੰਗ ਇਕੱਠਾ ਕਰਿਆ ਹੋਇਆ, ਜੇ ਨਿਕਲ ਜਾਵੇ ਕਿਤੇ ਵੱਜੇ ਜਾ ਕੇ। ਐਨ ਬਣਾਤੀ ਬਾਈ ਨੇ ਗੱਲ। ਮਿਸ-
एक जगह है।
हाँ अभी करता हूँ सब।
ਮਿਸਤਰੀ ਹੋ ਗਿਆ ਓਕੇ ਕੰਮ ਐਨ ਪੂਰਾ
हम्म
चल रहा अभी।
ਹੈਂ?
क्या?
ਇਹ ਮਿਸਤਰੀ ਜੀ ਪੂਰਾ ਓਕੇ ਹੋ ਗਿਆ ਕੰਮ
हाँ हाँ हाँ
चल रहा है, चल रहा अभी।
ਹੈਂ? ਤੇ ਪੰਪ ਦਾ ਉਧਰ ਦੇਖ ਲਿਆ ਤੇਰਾ ਨੇ ਪੰਪ ਪੰਪ
हम्म।
ਆ ਰਹਿਣੀ ਮੋਗਲੀਆਂ ਜੀ ਪਾਉਣ ਤੇ ਬਸ ਹੁਣ।
दबा, हाँ छोड़ो,
ਜਿਹੜਾ ਕਿੱਕਣ ਲੌਕ ਲੱਗ ਜਾਂਦਾ ਨਾ ਬਾਲ ਨੂੰ ਹਨਾ।
हम्म। ये अच्छे से इधर से नहीं।
ਹੈਂ
दबाओ एक बार दबा लो, अभी हला जाएगी।
ਤੂੰ ਤਾਂ ਗੋਟੇ ਜੀ ਬਹੁਤ ਮੋੜਦਾ।
छोड़ो छोड़ो छोड़ो, आ गए
ਆ ਗਿਆ ਆ ਗਿਆ। ਪਿਸਟਨ ਰਹਿ ਗਿਆ ਦੇਖਣ ਦੇ ਅਜੇ,
हैं।
ਪਿਸਟਨ ਰਹਿ ਗਿਆ ਦੇਖਣੇ ਸੀ।
अब भी हाल तो सब देख लेता हूँ।
ਹਾਂ ਐਨ ਤਸੱਲੀ ਕਰਦੀ ਮੇਰਾ ਵੀਰ।
क्या है तो मैं एक काम एक छोड़ कर दूसरा नहीं पकड़ता, क्यों कोई नुक्स
ਹਾਂ ਕਿਹੜਾ ਮੈਂ ਮੈਂ ਇਸਕੀ ਤਸੱਲੀ ਹੋ ਗਈ ਨਾ ਵੀ ਇਸਕੀ।
नुक्स रह जाए ना अभी हाल तो फिर बाद में परेशानी आ जाती है यार।
ना ना ना, एक नंबर काम लगा तेरा यार,
मैं एक ही काम निपटाता हूँ
बढ़िया बढ़िया बात है।
दूसरे को फिर हाथ बात।
ग्राहक को भी, ग्राहक का भी एक ही काम निपटाता हूँ, इसके बाद दूसरे ग्राहक का पकड़ता हूँ।
अब इसका हो गया ना, इसका तो ਹਾਂ, ਇਹਦਾ ਤਾਂ ਬਾਈ ਐਨ ਹੋ ਗਿਆ ਓਕੇ। ਇਹਨੇ ਬਾਲਾਂ ਦੀਆਂ ਸੀਟਾਂ ਸੂਟਾਂ ਐਨ ਬਣਾਤੀਆਂ ਧੋ ਕੇ ਐਨ ਵਿੱਚ ਤੇ ਪੰਦਰਾਂ ਵੀਹ ਮਿੰਟ ਦਾ ਧੋਣ ਨੂੰ ਲਾਤੇ ਨੇ ਮਲ ਨੂੰ ਇਹਨੂੰ, ਪਰ ਗੱਲ ਬਣ ਗਈ ਐਨ ਪੂਰੀ।
अब सामने से हट जाओ आप,
ਇਹ ਸੱਟ ਮਾਰ ਕੇ ਤਸੱਲੀ ਕਰਕੇ ਦੇਖੂਗਾ ਉਹਨਾਂ ਨੂੰ ਹਨਾ ਪੂਰੀ। ਉਹਦੇ ਜਿੱਕਣਾ ਬਾਲ ਚੱਲਦੇ ਆ ਨਾ ਵੀ ਲੌਕ ਜਾ ਕੇ ਤੇ ਵਿੱਚ ਨਾ ਨਿਕਲ ਜਾਵੇ।
निकलना वही यहीं निकल जाएगा ये।
ਹਾਂ ਹਾਂ
ठीक, एक बार टॉर्च से चेक कर लो, कोई गिरा तो नहीं लग रहा है।
ਓਕੇ,
हम्म, अभी एन बैठ गया सब।
ਤੂੰ ਆਪਣੀ ਤਸੱਲੀ ਕਰ ਲੈ ਬਸ ਪੂਰੀ।
मेरी तसल्ली हो गई, मैंने तो हथौड़ी मार ली, जैसी तसल्ली हो गई मेरी तो।
ਹਾਂ
क्या
हम्म, सभी बैठ
ਜਿੱਤੋ ਹੈ।
हथौड़ी मार ली ना तो तसल्ली हो गई मेरी।
ਹੂੰ,
अरे विनोद भैया चाय पिलाओ भैया, सेठ सरदार जी।
ਚਾਹ ਪਿਲਾਏਗਾ ਫਿਰ?
अरे चाय पियो यार, कहेगा वो जरा सी चाय दे के जाता है, उसी में डोई नहीं बन पाता।
ਛੋਟੀ ਜਿਹੀ ਚਾਹ ਦਿੰਦਾ ਫਿਰ ਉਹਨਾਂ ਨੇ, ਇਹ 'ਚ ਕਿਆ ਬਣਦਾ ਹੈਂ?
ਇੰਨੇ ਕੱਪੀ, ਇੰਨੀ ਕੁ ਕੱਪੀ,
ਇੰਨੇ ਡੱਬੇ ਪੀਣੇ ਵਾਲੇ ਗਲਾਸ, ਬੜੇ ਗਲਾਸ ਪੀਣੇ ਵਾਲੇ ਹੈਂ।
ਅੱਧਾ ਅੱਧਾ ਕਿਲੋ ਵਾਲੇ, ਅੱਧਾ ਅੱਧਾ ਕਿਲੋ ਵਾਲੇ ਗਲਾਸ ਪੀਣੇ ਵਾਲੇ।
ਇਹਦਾ ਉਹ ਕੰਮ ਆ ਵੀ ਸ਼ੇਰ ਦੇ ਮੂੰਹ ਨੂੰ ਖੂਨ ਲਾ ਕੇ ਭੱਜਣੇ ਵਾਲਾ ਕੰਮ ਆ ਨਾ।
क्या है, उसकी चाय से मेरा ही रोज नहीं बनता, फिर आपका कहाँ से बनेगा यार।
ਇਹ ਤਾਂ।
ਹਾਂ, ਤੂੰ ਤਾਂ ਕੰਮ ਪੀਣੇ ਵਾਲੇ ਹੋ ਨਾਲੇ।
नहीं
ਉਸਤਾਦ ਪਿਸਟਨ ਚੈੱਕ ਕਰ ਲਿਆ ਵਾ।
हम भी पता है
ਹੈੱਡ ਦੀ ਤਾਂ ਬਾਈ ਬੰਦੇ ਨੇ ਐਨ ਗੱਲਬਾਤ ਬਣਾਤੀ ਪੂਰੀ। ਮੈਂ ਕਹਿੰਦਾ ਵੀ ਸਵਾਦ ਲਿਆਤਾ ਕੰਮ ਦਾ, ਐਨ ਰੀਝ ਲਾਤੀ, ਘੰਟੇ ਦਾ ਲਾਤੇ ਨੇ ਚਾਰ ਪੰਜ। ਉਹਦੇ ਬਾਅਦ ਆਹ ਦੇਖੋ ਬਾਲਾਂ ਦੀਆਂ ਸੀਟਾਂ ਸੂਟਾਂ ਨਾ ਐਨ ਪੂਰੀਆਂ ਬਣਾਤੀਆਂ, ਐਨ ਪੂਰੀ ਬਣਾ ਕੇ ਸੀਟ ਐ, ਨਜ਼ਾਰਾ ਲਿਆਤਾ ਕੰਮ ਦਾ।
ये है ना अपनी सामने क्या
ਮਜ਼ਾ ਆ ਗਿਆ ਕੰਮ ਮੈਂ ਤੇਰੇ ਮੇ ਯਾਰ, ਹੋਰ ਬਾਤ ਕੀ ਬਾਤ ਆ। ਤਾਂ ਹੀ ਤੇਰੇ ਪਾਸ ਆਏ ਆ ਬਾਈ, ਇਤਨੀ ਦੂਰ ਦੇਖ ਲੈ, ਡੇਢ ਸੌ ਕਿਲੋਮੀਟਰ। ये किसकी ਪ- जाम है वो देख ली कौन से की है।
ये सारे पिस्टन क्या होगा
एक ही जाम है, एक की
ये होगी
गजब पे ना
क्या? पिस्टन में घूम रही है उसमें
घूमती है ना, पि- पिस्टन के साथ घूमती है वो।
तो पिस्टन और चिपक तो रहा है, ये चलेगा, मिस्त्री बोल रहा है।
हाँ, मिस्त्री तो बोल रहा चलेगा, कहता माड़े में इतने की कोई बात नहीं होती। गजब पिन जाम है एक की।
ये देखो ये तो चल रही है।
हैं हाँ, एक की जाम ऐसे ये साथ में घूम रही है,
एक सेकंड,
पिस्टन के साथ में घूम रही है एक एक पिस्टन की। बाकी तो सभी सही है। एक पंप भी है, वो भी चेक कर लेना।
ये तो ठीक है।
पिस्टन सही है, पिस्टन देख ले।
अब पिस्टन मिस्त्री तुम्हारा क्या कह रहे हैं कि सही है, तो फिर क्या कह रहे हैं?
ये तेरे हिसाब तुम्हारे हिसाब से क्या बोल रहे हैं?
मेरे हिसाब से वो चिपक रहे हैं यार। हालांकि पिस्टन चलने में तो कोई नहीं
ये भी कहना पिस्टन भाई जब करे है।
ਹੂੰ
बैक आ सकता है।
ये कहना पिस्टन कहना चप करे है, कहना मिस्त्री का।
मिस्त्री बोल रहे हैं कि चल चलेगा। उसने रिंग डाल के देखी थी क्या?
ਮਿਸ ਨਾ ਨਾ
रिंग रिंग चिपकी निकली थी क्या?
नहीं।
ये देखो, ये तो फ्री है तुम्हारा।
हाँ, एक जी, एक पिन चिपकी हुई है।
बड़ी
दो
एक चपकी हुई है एक।
बुश ठोकने कितनी बोली थी इसने?
आओ एक एक जे घूम रहा है यार, जे जे
ए, ए, एक में एक गजट पिन जो है ना,
रुको रुको, कहाँ घूम रहा है?
जे हाँ जे घूम रहा है साथ में फिर एक का घूम रहा है किसी का, एक का हाँ जे घूम रहा है ना साथ में एक।
नहीं घूम रहा है नहीं कहाँ? अरे वो तो पिस्टन के साथ में घूम रहा है।
नहीं नहीं एक का एक का घूम रहा है, एक का
जे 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 इसमें पिस्टन में भी जाम है, देखो रुक जाओ, ये भी जाम है।
जाम है।
पिस्टन ਚ ਜਾਮ ਨੇ।
ये देखो पिस्टन में जाम है, कनेक्शन फ्री है ये। ये देखो ये ये घूम रहा हुआ,
हाँ जे घूम रहा है, वही तो बोल रहा है तेरे को। यही तो उसने बोला, मिस्त्री ने बोलता है ये सेट करवा लिया ना, घूम रहा है ना।
ये घूम नहीं रहा लेकिन क्या है थोड़ा टाइट है वो, कार्बन आ गया हुआ।
हाँ
ये देखो ये ऐसा नहीं चल रहा उसमें।
हाँ
नहीं इसके अंदर बुश डालते हैं उनकी तो नहीं बोली थी ना उसने।
नहीं नहीं बोच की नहीं बोली,
ये देखो
उसको जैसे ये पांच पिस्टन है ऐसे उसको।
ये अटक रहा यार।
अटक रहा है जी, उसने यही बोला है कि मैं करिए भाई पिस्टना दा
ਨਹੀਂ, ਪਿਸਟਨ ਫਿਰ ਤਾਂ ਮਹਿੰਗਾ ਬਹੁਤ ਪੈ ਜੂ ਯਾਰ ਸਾਹਿਬ, ਮਹਿੰਗਾ ਬਹੁਤ ਪੈ ਜੂ ਜੱਸ।
है। ਇਹ ਕਹਿੰਦਾ ਪਿਸਟਨ ਚਪਕੇ ਹੋਏ ਆ।
ਪਿਸਟਨ ਪਿਸਟਨ ਤਾਂ ਆਪਾਂ ਨੂੰ ਦੀਂਦੇ ਹੀ ਆ, ਚਿਪਕੇ ਹੋਏ ਦੀਂਦੇ ਆ। ਉਹ ਤਾਂ ਮਤਲਬ ਰਿੰਗ ਪੈ ਕੇ ਚੱਲ ਜਾਣੇ ਆ, ਸਲੀਬਾਂ ਜਦੋਂ ਪੈ ਗਈਆਂ, ਜਦੋਂ ਸਲੀਬਾਂ ਪੈ ਗਈਆਂ, ਇਹ ਇਹ ਪਿਸਟਨ ਕਿਹੜਾ ਉਹਦੇ ਨਾਲ ਲੱਗਣੇ ਨੇ ਸਲੀਬਾਂ ਦੇ,
ਹੈਂ ਹੂੰ ਆਹੋ ਰਿੰਗੇ ਲੱਗਣੇ ਆ।
ਰਿੰਗ ਲੱਗਣੇ ਹੁੰਦੇ ਆ।
ਹੂੰ
ਇਹ ਇਹਦੇ ਪਿਸਟਨ ਦੇ ਵਿਚਾਲੇ ਦਾ ਗੈਪ ਹੁੰਦਾ, ਮਤਲਬ ਹਵਾ ਦੀ ਹਵਾ,
ਹੂੰ
ਤੇ ਚੱਲ ਜਾਣੇ ਪਿਸਟਨ। ਪ੍ਰੈਸ਼ਰ ਪੂਰਾ ਬਣਾਉਂਦੇ ਆ, ਪ੍ਰੈਸ਼ਰ ਪੂਰਾ ਬਣਾਉਂਦੇ ਆ ਰਿੰਗ ਪੈ ਕੇ।
ਹੈਂ ਹੂੰ
ਪਹਿਲਾਂ ਰਿੰਗ ਵੀ ਤਿੰਨ ਸੀ, ਹੁਣ ਪਏ ਵੀ ਭਾਵੇਂ ਚਾਰ ਚਾਰ ਰਿੰਗ ਪੈ ਜਾਣੇ ਆ।
ਹਾਂ ਚਾਰ ਜਾਣੇ ਰਿੰਗੇ ਇੱਕ ਪਹਿਲਾਂ ਪਾਇਆ ਹੀ ਨਹੀਂ ਤਾਂ ਹੋਇਆ ਹਨਾ।
ਹਾਂ ਹਾਂ, ਉਹਦੇ ਕਰਕੇ ਪ੍ਰੋਬਲਮ ਆਈ ਆ ਇਹ।
ਹੂੰ ਮੈਨੂੰ ਸਪੈਸ਼ਲ ਇੱਕ ਬਾਈ ਨੇ ਫੋਨ ਕਰਿਆ ਬਾਹਰੋਂ, ਹੁਣ ਆ ਫੋਨ ਆਇਆ ਤਾਂ ਅਮਰੀਕਾ ਤੇ ਆਇਆ ਤਾ, ਕਹਿੰਦਾ ਬਾਈ ਯਾਰ ਉਹ ਥੱਲੇ ਵਾਲਾ ਪਿਸਟਨ ਤਾਂ ਜ਼ਰੂਰ ਪਾਓ, ਕਹਿੰਦਾ ਉਹ ਤਾਂ ਹੈਂ।
ਹਾਂ, ਰਿੰਗ ਇਹ ਤਾਂ ਯਾਰ ਜ਼ਰੂਰ ਹੁੰਦਾ ਰਿੰਗ ਇਹ ਇਹ ਤਾਂ ਆਪਾਂ ਅੱਜ ਤੱਕ ਮੈਂ ਤਾਂ ਪਹਿਲੀ ਵਾਰ ਦੇਖਿਆ ਵੀ ਆਹ ਨਿਕਲਿਆ।
ਹਾਂ
ਪਤਾ ਕਈ ਵਾਰੀ ਕੀ ਹੁੰਦਾ ਅ, ਨਿੰਦਰ, ਆਪਾਂ ਮਿਸਤਰੀ ਨੂੰ ਛੱਡ ਦਿੰਦੇ ਆ ਵੀ ਆ ਯਾਰ ਕੰਮ ਕਰਦੇ ਜਾਂ ਇੰਜਣ ਕਰਾਉਂਦੇ ਆ ਜਾਂ ਪਿਸਟਨ, ਉਹ ਪਤਾ ਕੀ ਕਹਿੰਦੇ ਆ, ਉਹ ਜਾਂ ਤਾਂ ਇੱਕ ਦੋ ਰਿੰਗ ਟੁੱਟ ਗਏ, ਉਹਨੇ ਸਾਰੀ ਕੱਢਤੇ ਥੱਲੜੇ ਵੀ ਤਾਂ ਹਾਲੇ ਨਾਲ ਚੱਲੀ ਜਾਊ, ਇੱਥੇ ਕਿਹੜਾ ਮਾਲਕ ਹੈਗਾ, ਵੀ ਦੱਸਣ ਦੀ ਲੋੜ ਹੀ ਨਾ ਪਵੇ।
ਹੂੰ ਹਾਂ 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 ਹੂੰ ਹਾਂ ਹਾਂ ਵੀ ਵੀ ਦੱਸਣੇ ਦੀ ਲੋੜ ਨਾ ਪਵੇ।
ਜਾਂ ਤਾਂ ਇਹ ਕੰਮ ਹੋ ਗਿਆ, ਜਾਂ ਫਿਰ ਕਈ ਵਾਰੀ ਐਂ ਹੁੰਦਾ ਕੋਈ ਬੰਦਾ ਕਹਿੰਦਾ, ਅਗਲਾ ਕਹਿੰਦਾ ਆਪਾਂ ਮਸ਼ੀਨ ਵੇਚਣੀ ਆ ਯਾਰ, ਤਾਂ ਹਾਲੇ ਪੇ ਕੇ ਕਿਰਾਂ ਕੰਪਰੈਸਰ ਜਿਹਾ ਬਣਾ, ਸਟਾਰਟ ਤੜ ਜੀ ਬਣਾ ਦੇ ਇਹਦੀ, ਹੈਂ, ਐਂ ਹੋ ਜਾਂਦਾ।
ਹੂੰ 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 ਨਹੀਂ ਉਹ ਬੰਦਾ ਜਿਹਦੇ ਆਪਾਂ ਲਈ ਆ ਬਾਈ ਅਮਰਜੀਤ, ਉਹ ਨਹੀਂ ਇਹੋ ਜਿਹਾ ਬੰਦਾ ਪਿੱਛ ਹੋਰ ਪਿੱਛੇ ਤੇ।
ਆਹੋ, ਉਹ ਤਾਂ ਪਿੱਛੋਂ, ਉਹ ਕਿਹੜਾ, ਉਹਨੇ ਕਿਹੜਾ ਆਪ ਚਲਾਈ ਆ ਇਹ, ਉਹ ਤਾਂ ਪਿੱਛੋਂ ਆਇਆ ਕੰਮ ਇਹ ਹੋ ਕੇ।
ਹਾਂ, ਉਹਨੇ ਵਿਚਾਰਾ, ਹਾਂ ਨਹੀਂ, ਉਹਨੇ ਉਹਨੇ ਚਲਾਈ ਵੀ ਇੱਕ ਦੋ ਸੀਜ਼ਨ, ਉਹਨੇ ਦੱਸਿਆ ਆਪਾਂ ਨੂੰ ਜਿਹੜੀ ਨੁਕਸ ਹੈਗਾ ਤਾਂ ਇਹਦੇ ਵਿੱਚ, ਉਹਨੇ ਤਾਂ ਆਪਾਂ ਨੂੰ ਦੱਸ ਕੇ ਦਿੱਤੇ, ਕਹਿੰਦਾ ਵੀ ਗਰਮ ਹੋ ਕੇ ਆਇਲ ਪ੍ਰੈਸ਼ਰ ਘਟਦਾ ਵੀ।
ਹਾਂ ਹਾਂ, ਆਹੋ, ਫਿਰ ਉਹ ਬਸ ਫਿਰ ਇਹੀ ਚੱਕਰ ਸੀ।
ਹਾਂ, ਵੀ ਆ ਰਿੰਗਾਂ ਦਾ ਹੀ ਚੱਕਰ ਦਾ ਉਹ ਨਾ।
ਉਹਨੇ ਕਿਹੜਾ ਫਿਰ ਵਿਚਾਰੇ ਨੇ ਖੋਲ ਕੇ ਦੇਖੀ ਆ।
ਹਾਂ, ਉਹਨਾਂ ਨੇ ਉਹਨੇ ਨਹੀਂ, ਉਹਨੇ ਤਾਂ ਆਪਾਂ ਨੂੰ ਦੱਸਿਆ ਬਾਈ, ਕਹਿ ਕੇ ਦਿੱਤਾ ਉਹਨੇ।
ਨਾਲੇ ਯਾਰ ਉਹ ਜੀਐਮ ਹੈ ਇੱਕ ਕੰਪਨੀ ਦਾ, ਕੋਈ ਮਾੜੀ ਮੋਟੀ ਗੱਲ ਥੋੜੀ ਹੈ।
ਹਾਂ, ਉਹਨੇ ਤਾਂ ਮੈਨੂੰ ਕਹਿ ਕੇ ਦੱਸੀ ਆ ਗੱਲ, ਕਹਿੰਦਾ ਵੀ ਨਿੰਦਰਾ ਗਰਮ ਹੋਣ ਤੋਂ ਬਾਅਦ ਆਇਲ ਪ੍ਰੈਸ਼ਰ ਇੱਕ ਡੇਢ ਤੇ ਰਹਿ ਜਾਂਦਾ, ਇਹ ਹੁਣ ਦਿਖਾਉਣਾ ਹੁਣ ਦਿਖਾ ਲਈ, ਵੀ ਇਹ ਮੇਰੀ ਗਾਰੰਟੀ ਆ, ਨੁਕਸ ਨਹੀਂ ਪੈਂਦਾ, ਇੰਜਣ ਨਹੀਂ ਖੜਦਾ ਤੇਰਾ।
ਹਾਂ। ਹੂੰ।
ਜਿਹੜੀ ਗੱਲ ਉਹਨੇ ਕਹਿ ਕੇ ਦੱਸੀ ਤੇ ਉਹਦਾ ਗੱਲ ਸਹੀ ਨਿਕਲੀ ਆ ਉਹਦੀ। ਇਹ ਤਾਂ ਹੁਣ, ਹਾਂ, ਇਹ ਤਾਂ ਮੱਕੀ ਦੇ ਬਾਈ ਤਾਂ ਗਰਮ ਹੋਣ ਕਰਕੇ ਪੰਗਾ ਪੈ ਗਿਆ, ਨਹੀਂ ਕਿੱਥੇ ਨੇ ਖਰਾਬ ਹੋਣਾ ਦਾ ਇੰਜਣ ਨੇ ਹਜੇ।
ਆ ਫਿਰ ਦੋ ਸੀਜ਼ਨ ਲਾ ਗਈ, ਨਾਲੇ ਤਕੜੇ ਦੋਨੇ ਮੱਕੀ ਦੇ ਲਾ ਗਈ, ਮੱਕੀ ਦਾ ਤੇ ਝੋਨੇ ਦਾ ਲਾ ਗਈ। ਹੂੰ।
ਚਲੋ ਬਾਕੀ ਐ ਵੀ <laughs> ਸਹੀ ਗੱਲ ਆ ਵੀ।
ਚਲੋ ਬਾਕੀ ਜੋ ਜਿਹਦੇ ਦੇਣੇ ਹੋਣ ਭਰਾਵਾ, ਬਹਾਨੇ ਨਾਲ ਦੇਣੇ ਹੁੰਦੇ ਆ ਕਿ ਨਹੀਂ? ਜਿਸ ਬਹਾਨੇ ਆਏ ਤਾਂ ਹੁਣ ਆਪਾਂ ਸਿੱਧੇ ਤਾਂ ਇਹਨੂੰ ਦਸ ਹਜ਼ਾਰ ਫੜਾ ਕੇ ਨਹੀਂ ਜਾਣ ਲੱਗੇ, ਪੰਜਾਹ ਹਜ਼ਾਰ
<laughs> ਨਾ ਬਣ ਗਿਆ ਚੌਵੀ ਹਜ਼ਾਰ ਦਾ, ਦੇਖ
ਉਹ ਆਪਣੇ ਐ ਦੇਣੇ ਸੀ ਆਪਾਂ ਇਹਨੂੰ। ਇਹ ਪੰਜਾਹ ਹਜ਼ਾਰ ਚ ਪਊ ਪੂਰਾ,
ਚੌਵੀ ਹਜ਼ਾਰ ਦਾ ਬਿੱਲ ਬਣ ਗਿਆ ਹੈਂ।
ਇਹ ਪੰਜਾਹ ਚ ਪਊ ਬਾਬੇ, ਪੰਜਾਹ ਚ ਪਊ ਇਹ।
ਆ ਦੇਖ ਲੈ ਚੌਵੀ ਕੇ
ਕਿਉਂ ਹਲੇ ਅੱਠ ਮਿਸਤਰੀ ਨੂੰ ਦੇਣਾ, ਅੱਠ ਤਾਂ ਹਲੇ ਮਿਸਤਰੀ ਨੂੰ ਦੇਣਾ
ਹੈਂ, ਹਾਂ ਚੌਵੀ ਤੇ ਅੱਠ ਬੱਤੀ,
ਹੈ, ਬੱਤੀ ਹੋ ਗਿਆ। ਬਾਕੀ ਇਹ ਲਊ
ਇਹਨੇ ਵੀ ਲੈਣੀ ਆ।
ਅੱਠ ਦਸ ਇਹਨਾਂ ਨੇ ਬਣਾ ਲੈਣਾ ਵਿੱਚੇ ਪੰਪ ਵਾਲਿਆਂ ਨੇ।
ਪੱਚੀ ਸੌ, ਪੰਜ ਹਜ਼ਾਰ ਤੋਂ ਘੱਟ ਖੜਾ ਇਹ ਨਹੀਂ ਛੱਡਦਾ।
ਹੂੰ,
ਬਾਕੀ ਬਾਬੇ ਚਾਰ ਪੰਜ ਤੋਂ ਘੱਟ ਖੜਾ ਉਹ ਨਹੀਂ ਛੱਡਦਾ
गाड़ वाड़ी दे दे यार यार।
ਸਹੀ ਪੰਜਾਹ ਚ ਪੈ ਜਾਣਾ, ਪੰਜਾਹ ਹਜ਼ਾਰ ਚ ਪੈ ਜਾਣਾ ਇੰਜਣ।
ਪੰਪ ਵਾਲਾ। ਬਾਕੀ ਜਿਹੜੇ ਆਪਾਂ ਅੱਜ ਭੁੱਖੇ ਮਰੇ ਆ, ਸਾਰੀ ਦਿਹਾੜੀ ਰੋਟੀ ਨਹੀਂ ਖਾਧੀ, ਰਾਤ ਦੀ ਖਾਧੀ ਆ, ਦੂਜੀ ਚੌਵੀ ਘੰਟੇ ਹੋ ਗਏ ਰੋਟੀ ਖਾਧੀ ਨੂੰ
<laughs>
ਉਹ
ਸਹੀ ਗੱਲ ਆ।
ਹੈ।
ਲੈਦਾ, ਉਹ ਕਿਸੇ ਗਿਣਤੀ
ਉਹ ਲੈਦਾ ਗੱਡੀ ਦਾ ਤੇਲ ਮਚਾਇਆ, ਤੁਰੇ ਫਿਰਦੇ ਆ ਦੋ ਸੌ ਕਿਲੋਮੀਟਰ ਤੇ, ਹਨਾ।
ਹੂੰ, ਉਹ ਤਾਂ ਹੈ ਹੀ ਨਹੀਂ ਕਿ ਉਹ ਤਾਂ ਕਿਸੇ ਗਿਣਤੀ 'ਚ ਨਹੀਂ।
ਹਾਂ, ਇਹ ਦੇਣੇ ਲੈਣੇ ਦੇ ਸੰਬੰਧ ਇਹਨੂੰ ਤਾਂ ਕਿਹਾ ਜਾਂਦਾ ਵੀ ਇਹ
ਦੇਣੇ ਲੈਣੇ।
ਹੂੰ, ਚੱਲ ਐਂ ਵੀ ਹੁਣ ਤਸੱਲੀ, ਹੁਣ ਤਸੱਲੀ ਹੋ ਜੂ।
ਭਾਈ ਦੇਣੇ ਲੈਣੇ ਦੇ ਸੰਬੰਧ ਨੇ। ਹੁਣ ਤਸੱਲੀ ਹੋ ਗਈ।
ਬਾਕੀ ਆ ਚਾਹ ਆ ਗਈ ਐਮਪੀ ਵਾਲੀ, ਭੋਰਾ ਭੋਰਾ ਕੱਪ,
अरे यार चाय पिलाओ जा रहा है, सुबह से चाय पिलाओ जा रहा है, हैं?
ਇੰਨਾ ਕੁ ਚਾਹ ਦੇ ਲੋ, ਇੰਨਾ ਕੁ ਚਾਹ ਦਾ ਕੱਪ ਮਿਲਦਾ ਐਮਪੀ ਦੇ ਵਿੱਚ ਆ ਕੇ।
अभी तेरे को सारी दुनिया में दिखा देंगे जी, देखो आदमी इतनी सी चाय दे रहा जा रहा है।
ਆਪਣੀਆਂ ਆਪਣਾ
देखियो आ देखियो भाई, ਆ ਚਾਹ ਜੇ ਠੰਡੀ ਹੋਵੇ ਮੇਰੇ ਇੱਕ ਪਾਸੇ ਜਾੜ ਨਾ ਲੱਗ ਕੇ ਨਿਕਲ ਜੂ ਇਹ।
ਇੰਨਾ ਕੁ <laughs>
ਅੱਬਲ ਮੇਰੀ ਜਾੜ ਨੂੰ ਕੀੜਾ ਲੱਗਿਆ ਹੋਇਆ ਉਹ ਚ ਪੈ ਕੇ ਖੜ ਜੂ।
ਜਦ ਆਪਣੇ ਕੋਲ ਰਿਸ਼ਤੇਦਾਰ ਆਉਂਦਾ ਬਾਈ, ਇੰਨੀ ਕੁ ਚਾਹ ਤਾਂ ਅਗਲਾ ਗਲਾਸ 'ਚ ਛੱਡ ਦਿੰਦਾ।
ਛੱਡ ਦਿੰਦਾ, ਛੱਡ ਦਿੰਦਾ, ਛੱਡ ਦਿੰਦਾ। ਹੁਣ ਇਹ ਚ ਕੀ ਛੱਡੇਗਾ ਥੱਲੇ, ਕੀ ਪੀਏਗਾ ਹੈ?
ਇਹ ਤਾਂ ਦੂਏ ਲੋਟ ਨਿਚੋੜਨੇ ਵਾਲਾ ਕੰਮ ਆ। ਹੈਂ, ਚਲੋ
thank you, thank you ਯਾਰ ਤੇਰੇ, thank you ਭਾਈ, ਮਜ਼ਾਕ ਕਰ ਰਿਹਾ ਤੇਰੇ ਕੋਲ।
ਬਾਕੀ ਆਪਣਾ ਆਪਣਾ ਹਰੇਕ ਦੇਸ਼ ਦਾ ਆਪਣੇ ਆਪਣੇ ਸਟੇਟ ਦਾ ਹਿਸਾਬ ਆ ਹਨਾ।
ਹਾਂ ਹਾਂ, ਇਹ ਇੱਧਰ ਨਿੰਦਰ ਇਹ ਕੀ ਹੈ ਨਾ, ਇਹ ਆਪਾਂ ਜਿਹੜੇ ਪੰਜਾਬੀ ਲੋਕ ਆ ਜਾਂ ਹਰਿਆਣੇ ਦੇ ਲੋਕ ਆ, ਹਾਂ ਠੀਕ ਹੈ, ਆਪਾਂ ਚਾਹ ਵੱਧ ਪੀਂਦੇ ਆ।
ਹੁਣ ਗੁਜਰਾਤ ਦੇ ਹੂੰ ਹੂੰ ਹੂੰ
ਇਹ ਜਿੰਨਾ ਆਪਾਂ ਇੱਕ ਬੰਦਾ ਸਵੇਰੇ ਚਾਹ ਪੀਂਦਾ, ਆਪਾਂ ਤਾਂ ਸਟੀਲ ਦਾ ਗਲਾਸ ਇੰਨਾ ਕਰਕੇ ਪੀਂਦੇ ਆ, ਪੌਣਾ ਕਰਕੇ।
ਹੂੰ
ਇਹਨਾਂ ਨੇ ਉਹਨੇ ਇੱਕ ਗਲਾਸ ਨਾਲ ਸਾਰੇ ਟੱਬਰ ਨੇ ਪੀ ਲੈਣੀ ਹੈ।
ਹੂੰ ਗੁਜਰਾਤ ਦੇ ਵਿੱਚ ਬਾਈ ਪਲੇਟਾਂ 'ਚ ਦਿੰਦੇ ਆ, ਪਲੇਟਾਂ 'ਚ ਆ ਪਲੇਟ ਪਲੇਟ ਕੱਲ ਪਲੇਟ 'ਚ ਕੱਲੀ ਜੀ ਤੇ ਕੱਪ ਨੀ ਰੱਖੇ ਹੁੰਦੇ ਉਹ।
ਹਾਂ, ਉਹ ਕੱਪ ਪਲੇਟ ਦਿੰਦੇ ਆ। ਹੂੰ। ਹਾਂ ਹਾਂ, ਉਹ ਪਲੇਟ, ਉਹ ਛਤਰੀ ਜੀ।
ਆਪਾਂ ਤੇ ਮਾੜੇ ਬੰਦੇ ਦਾ ਐ ਹੱਥ ਕੰਬੀ ਜਾਂਦੇ, ਅੱਧੀ ਚਾਹ ਡੋਲ ਲੈਂਦੇ ਆ। ਉਹ
ਆਹੋ।
ਕਰਤਾ ਰੈਲਾ ਦੇ ਲਓ ਵੀ ਐਨ।
ਉਹ ਕੱਟ ਚਾਹ ਕਹਿੰਦੇ ਆ, ਕੱਟ ਚਾਹ।
ਹੂੰ, ਵਧੀਆ, ਬਹੁਤ ਚਾਹ ਬਹੁਤ ਗਾੜੀ ਬਣਾਉਂਦੇ ਆ ਬਾਈ ਰਾਤੀ।
ਉਹ ਤਾਂ ਜਿਵੇਂ ਆਪਾਂ ਕੜਾਹ ਬਣਾਉਂਦੇ ਹੁੰਦੇ ਆ, ਕੜਸੀ ਧਰ ਲੈਂਦੇ ਆ ਵਿੱਚ, ਫੇਰ ਹੀ ਜਾਂਦੇ ਆ ਪਤੰਦਰ ਦੇ।
ਹਾਂ, ਉਹਨਾਂ ਨੇ ਤਾਂ ਫੇਰ ਹੀ ਜਾਣੀ। ਹੋ ਗਿਆ ਰਾਲਾ ਉਹ ਵੀ ਪਿਸਟਨ, ਉਹ ਕਾਰ ਬਣਾਈ ਹੋਈ ਸੀ ਹਨਾ।
ਮਾੜੀ ਮੋਟੀ ਆ ਜਾਂਦੀ ਹੈ।
ਹੂੰ, ਓਕੇ ਓਕੇ।
ਇਹ ਕਾਰਬਨ ਨਿੰਦਰ ਫਿਰ ਉਹੀ ਗੱਲ, ਥੱਲੇ ਵਾਲਾ ਰਿੰਗ ਹੈ ਨਹੀਂ ਨਾ, ਥੱਲੇ ਵਾਲਾ ਰਿੰਗ ਹੈ ਨਹੀਂ, ਉਹ ਕਾਰਬਨ ਪਿੰਨਾਂ ਤੇ ਆਈ ਜਾਂਦੀ ਹੈ।
ਹੂੰ, ਉਹਨੇ ਰਿੰਗ ਨੇ।
ਜੇ ਉਹ ਰਿੰਗ ਹੋਵੇ ਤਾਂ ਤਾਂ ਕਾਰਬਨ ਆਉਂਦੀ ਨਹੀਂ ਹੁੰਦੀ ਕਿ ਉਹਨੇ ਰੋਕਣ, ਤਾਂ ਹੀ ਇਹ ਪਿਸਟਨ ਤਾਂ ਤੱਕ ਕਾਲੇ ਹੋਏ ਹੋਏ ਨੇ।
ਹੂੰ, ਸਹੀ ਗੱਲ ਆ। ਹੁਣ ਆਪਾਂ ਚਾਰ ਰਿੰਗ ਪਾਉਣੇ ਆ ਇਹਦੇ ਵਿੱਚ ਹਨਾ, ਨਹੀਂ ਤਿੰਨ ਰਿੰਗ ਦੇ ਇਹਦੇ ਵਿੱਚ, ਇੱਕ ਦੋ ਤਿੰਨ ਚਾਰ ਰਿੰਗ ਹੁਣ ਪੈਣਗੇ।
ਹੂੰ
ਹੇਠਾਂ ਵਾਲਾ ਰਿੰਗ ਹੈ ਨਹੀਂ ਇਹਦੇ ਵਿੱਚ ਬਾਈ, ਨਿਕਲਿਆ ਹੀ ਨਹੀਂ ਹੈਗਾ ਰਿੰਗ ਆ ਥੱਲੇ ਵਾਲਾ। ਚੱਲ ਇੱਕ ਅੱਧੇ ਦਾ ਮੰਨਿਆ ਹਨਾ ਵੀ ਕਿਤੇ।
ਛਿਆਂ ਦੇ ਛਿਆਂ 'ਚ ਹੀ ਹੈ ਨਹੀਂ ਸੀ।
ਹਾਂ, ਕਿਸੇ ਚ ਵੀ
ਹੁਣ ਜਿਹੜੇ ਆਪਾਂ ਰਿੰਗ ਲਏ ਆ, ਉਹ ਚਾਰ ਚਾਰ ਰਿੰਗ ਲਏ ਆ।
ਫੇਰ ਕਿੱਟ ਆ ਪੂਰੀ ਉਹ।
ਹਾਂ, ਪੂਰੀ ਕਿੱਟ।
ਬਾਕੀ ਮਿਸਤਰੀ ਨੇ ਹੈੱਡ ਦਾ ਐਨ ਬਣਾਤੀ, ਜਿਵੇਂ ਨਾ ਕਹਿੰਦੇ ਆ ਵੀ ਐਨ ਨਿਖਾਰਤਾ ਪੂਰਾ ਮਾਂਜ ਮਾਂਜ ਕੇ।
ਖੁਸਰੇ ਦੀ ਅੱਡੀ ਵਾਂਗੂ, ਕਹਾਵਤ ਆ ਪੰਜਾਬ ਦੀ, ਕਹਿੰਦੇ ਨੀ ਭਾਂਡਾ ਆ ਦੇਖੋ ਖੁਸਰੇ ਦੀ ਅੱਡੀ ਵਾਂਗੂ ਮਾਂਜਿਆ ਪਿਆ।
ਹੈਂ,
ਹਾਂ, ਖੁਸਰੇ ਦੀ ਅੱਡੀ ਆਪਣੇ ਪੰਜਾਬ 'ਚ ਮਸ਼ਹੂਰ ਹੁੰਦੀ ਆ, ਰਗੜਦੀਆਂ ਵਾਲੀਆਂ ਹੁੰਦੀਆਂ ਅੱਡੀ।
ਹਾਂ, ਇਹ ਪੰਪ ਵੀ ਚੈੱਕ ਕਰੂੰਗਾ ਤੂੰ ਤੂੰ ਵੀ ਚੈੱਕ ਕਰੋਗੇ ਪੰਪ ਕੋ ਕਰਦੇ ਯਾਰ, ਇਸਕੀ ਤਸੱਲੀ ਵੀ ਆ।
मिस्त्री इसको भी देखो, प्रेशर पूरा है।
इसकी रोड तो लेके ही नहीं आया यार।
हैं
अब जरा हमको तो जैसे दे दिया भैया वैसे लेके आ गए, हम तो अब मैकेनिक है नहीं।
इसकी रोड तो लेके ही नहीं आया।
देख ले तेरे पास पड़ी होगी कोई।
चाबी वाबी से घुमा लो।
ਜੀ ਬਾਈ ਰਾਤ ਹਨੇਰਾ ਹੋ ਗਿਆ ਤਾਂ ਹਨੇਰਾ ਹੋਣ ਤੋਂ ਬਾਅਦ ਨਾ ਮਸ਼ੀਨ ਕੋਲੇ ਪਹੁੰਚ ਗਏ ਤੇ ਬਾਕੀ ਜਿਹੜਾ ਕੰਮ ਦਾ ਨਾ ਹੈੱਡ ਦਾ ਸਪੇਚ ਸਮਾਨ ਤਾਂ ਆਪਣੇ ਇੰਜਣ ਦਾ ਸਾਰਾ ਲੈ ਆਂਦਾ ਦਾ। ਆਉਣ ਤੋਂ ਬਾਅਦ ਹੁਣ ਆਪਣੇ ਸਲੀਬਾਂ ਵਾਲੇ ਦੀ ਵੇਟ ਕਰਦੇ ਆ, ਜਿਹਨੇ ਸਲੀਬਾਂ ਠੋਕਣੀਆਂ ਨਾ। ਉਹ ਕਹਿੰਦਾ ਮੈਂ ਆ ਜਾਊਂਗਾ ਸਰਦਾਰ ਜੀ, ਉਹ ਹੈੱਡ ਵਾਲਾ ਹੀ ਬੰਦਾ ਹਨਾ, ਵਧੀਆ ਬੰਦਾ ਵਿਚਾਰਾ, ਮਿੱਤਰ ਆਪਣਾ ਉਹ ਪੁਰਾਣਾ ਹਨਾ ਯਾਰ ਆ। ਉਹ ਕਹਿੰਦਾ ਵੀ ਸਵੇਰੇ ਸਾਝਰੇ ਆਊਂਗਾ। ਅਸੀਂ ਤਾਂ ਕਹਿੰਦੇ ਰਾਤ ਨਾਲੇ ਚੱਲ ਵੀ ਸਾਝਰੇ ਹਨਾ ਠੋਕ ਕੇ ਆਪਣਾ ਵਗੇ ਹੀ ਘਰ ਨੂੰ, ਵੀ ਨਾਲੇ ਤਾਂ ਲਾਈਟ ਦਿੰਦੀ ਤੀ ਕੱਲ, ਅੱਜ ਸਵੇਰੇ ਲਾਈਟ ਵੀ ਹੈਗੀ ਤੀ। ਹੁਣ ਬਾਈ ਲਾਈਟ ਆ ਜਿਹੜੀ ਹੈ ਨਾ ਇੱਥੇ ਤੁਹਾਨੂੰ ਪਤਾ ਹੀ ਆ ਵੀ ਚਾਰ ਪੰਜ ਹਫਤਾ ਰਾਤ ਨੂੰ ਰਹਿੰਦੀ ਆ, ਹਫਤਾ ਦਿਨੇ ਰਹਿੰਦੀ ਆ। ਹੁਣ ਜਿੱਦਣ ਦੇ ਅਸੀਂ ਆਏ ਆ ਉਦਣ ਦੀ ਨਾ ਲਾਈਟ ਆ ਜਿਹੜੀ ਪੂਰਾ ਦਿਨ ਚੱਲੀ ਆ ਉਹ। ਹੁਣ ਲਾਈਟ ਵੀ ਹੁਣ ਅੱਜ ਤੇ ਰਾਤ ਨੂੰ ਹੋ ਗਈ। ਬਸ ਚਲੋ ਇੰਨਾ ਸ਼ੁਕਰ ਆ ਵੀ ਕੰਮ ਤਾਂ ਜਿਹੜਾ ਨਾ ਬਿਲਡਿੰਗ ਬੁਲਡਿੰਗ ਦਾ ਸਾਰਾ ਕੰਮ ਤਾਂ ਨਿਬੜ ਗਿਆ ਤਾ। ਅੱਜ ਹੁਣ ਰਾਤ ਨੂੰ ਲਾਈਟ ਦਸ ਵਜੇ ਆਇਆ ਕਰੂਗੀ, ਸੱਤ ਵਜੇ ਲਾਈਟ ਆ ਜਿਹੜੀ ਭੱਜ ਜਾਇਆ ਕਰੂਗੀ। ਹੁਣ ਬਾਈ ਜਨਰੇਟਰ ਲੈਣ ਭੇਜਿਆ, ਮਾਂ ਜਨਰੇਟਰ ਲਿਆ ਨਾ ਵੀ ਸਲੀਬਾਂ ਵਾਲਾ ਆਵੇ ਬਸ ਜਦੇ ਲਾਉਣ ਲੱਗ ਜਾਵੇ। ਇੱਧਰ ਰੇਡੀਏਟਰ ਵਾਲੀ ਜਾਲੀ ਨੂੰ ਚਾਚਾ ਲਾਇਆ ਲਾਉਣ ਜਾਲੀ। ਚਾਚਾ ਵਧੀਆ ਜਾਲੀ ਹੈ ਨਾ ਇਹ, ਉਹ ਪਹਿਲਾਂ ਤੋਂ ਹੀ ਲੱਗੀ ਹੋਈ ਸੀ ਬੇਕਾਰ ਜੀ ਉਹ।
ਵਧੀਆ ਵਧੀਆ, ਇੱਕ ਨੰਬਰ।
ਦੂਈ ਤੁਹਾਡੇ ਵਾਲੇ ਉਹ ਜਿਹੋ ਜਿਹੀ ਤੂੜੀ ਵਾਲੀ ਜਾਲੀ ਲੱਗੀ ਹੋਈ ਨਾ, ਉਹ ਜਾਲੀ ਲੱਗੀ ਹੋਈ ਤੀ। ਇੱਕ ਸਾਈਡ ਤੇ ਉਰੇ ਪਤਾ ਨਹੀਂ ਕਿਸੇ ਨੇ ਪੈਰ ਰੱਖਤਾ ਉਰੇ ਜਿਹਨੂੰ, ਪਤਾ ਨਹੀਂ ਕਿਆ ਜਗ੍ਹਾ ਨਟ ਜੀ ਨਿਕਲ ਗਏ ਤੇ ਸਾਰੇ। ਇਹਨੂੰ ਐ ਬਰੀਕ ਕਰਦਾ ਹੀ ਜਾਊਗਾ ਹਨਾ। ਚਾਰ ਸੌ ਰੁਪਏ ਦਿੱਤੀ ਇੰਨੀ ਕਿ ਚਾਚਾ?
ਅੱਛਾ, ਬਹੁਤ ਇੱਧਰ ਫਿਰ ਮਹਿੰਗਾ ਹੋਈ ਜਾਂਦਾ ਸਮਾਨ, ਇੱਧਰ ਮਹਿੰਗਾ ਹੋਈ ਜਾਂਦਾ।
ਹਾਂਜੀ, ਚਾਰ ਸੌ ਦੀ ਜਾਲੀ ਦਿੱਤੀ ਐ ਇੰਨੀ ਹੈਂ। ਬਹੁਤ ਸਮਾਨ ਦਾ ਫਰਕ ਆ ਯਾਰ। ਇੰਨੀ ਕੁ ਟੋਟਾ ਬਾਈ ਚਾਰ ਸੌ ਦਾ ਦਿੱਤਾ। ਅਠਾਈ ਇੰਚ ਇੱਕ ਸਾਈਡ ਨੂੰ ਆ, ਚਾਲੀ ਇੰਚ ਇੱਕ ਸਾਈਡ ਨੂੰ ਆ।
ਚਾਰ ਸੌ ਦਾ ਟੋਟਾ ਧੂੜ ਕਰਤੀ ਗੱਲ ਉਹਨੇ ਉੱਥੇ ਪਰਸੋਂ। ਦਸ ਰੇਟ ਸੁਣਿਆ ਯਾਰ ਉਹ ਤੇ ਮੈਂ ਮਖਾ ਇੰਨਾ ਰੇਟ ਯਾਰ। ਕਹਿੰਦਾ ਸਰਦਾਰ ਜੀ ਹਮਾਰੇ ਤੋਂ ਐਸੇ ਹੀ ਲੇਤੇ ਹੈ ਲੋਕ, ਐਸੇ ਹੀ ਦੇਤੇ ਹੈ। ਮੈਂ ਕਿਹਾ ਚੱਲ ਭਾਈ ਲੈਣੀ ਤਾਂ ਹੈਗੀ ਹੁਣ। ਚਾਚਾ ਨਟ ਇੱਥੇ ਪੂਰੇ ਪਾ ਲਾ, ਬਾਕੀ ਛੱਡ ਦੇ, ਥੋੜੇ ਪਾ ਲਾ ਵਿੱਚ, ਪਰ ਨਟ ਤਾਂ ਸਾਰੇ ਹੀ ਲੱਗ ਗਏ। ਹੋਰ ਆਹ ਤਾਂ ਛੱਡੇ ਲਈ ਭਾਵੇਂ ਇੱਕ ਇੱਕ ਪਾ ਦਈਏ ਇਹਨਾਂ 'ਚ ਤਾਂ, ਬਹੁਤੇ ਨਟਾਂ ਦਾ ਕਿਆ ਫਾਇਦਾ ਹੈ ਕਿ ਨਹੀਂ। ਬਾਕੀ ਮਿਸਤਰੀ ਲੱਗਿਆ ਹੋਇਆ ਆਪਣਾ ਬਾਹਮਣ ਬੋਚੀ ਕਰਨ, ਸਾਫ ਸਫਾਈ ਆ ਇੰਜਣ ਦਾ। ਵਧੀਆ ਧੋ ਲਿਆ ਡੀਜ਼ਲ ਚ ਆਹ?
ਹਾਂਜੀ ਬਾਈ, ਧੋਤਾ ਸੀਗਾ ਜੀ।
ਬਸ ਠੀਕ ਆ। ਇਹਨੂੰ ਮਾੜਾ ਜਿਹਾ ਨਾ ਉੱਥੇ ਪੈਟਰੋਲ ਲੈ ਕੇ ਪੈਟਰੋਲ ਕਰ ਦੇਣਾ ਮਾੜਾ ਜਿਹਾ ਸਾਫ ਜਿਹਾ।
ਓਕੇ ਜੀ।
ਹਾਂ, ਬਾਕੀ ਹੈੱਡ ਦਾ ਕੰਮ ਤਾਂ ਬਾਈ ਬੰਦੇ ਨੇ ਯਾਰ ਮੈਂ ਕਹਿੰਦਾ ਵੀ ਕੱਲ ਨਾ ਰੀਝ ਲਾਤੀ ਉਹਨੇ। ਅਸੀਂ ਤਾਂ ਉਹਨੂੰ ਕਹੀ ਜੇ ਵੀ ਨਹੀਂ ਅਸੀਂ ਧੋ ਲਾਂਗੇ ਯਾਰ ਜਾ ਕੇ, ਕਹਿੰਦਾ ਨਾ ਤੁਹਾਨੂੰ ਇੱਥੇ ਧੋ ਕੇ ਤੋਰੂੰਗਾ। ਘੰਟਾ ਡੇਢ ਘੰਟਾ ਉਹਨੇ ਬਾਈ ਹੈੱਡ ਧੋਣ ਧੋਣ ਤੇ ਹੀ ਲਾਤਾ। ਕੰਮ ਵਾਲਾ ਬੰਦੇ ਨੇ ਸਵਾਦ ਲਿਆਤਾ ਐਨ ਬਾਲ ਬੂਲ ਐਨ ਓਕੇ ਕਰਕੇ ਹਨਾ, ਲਾ ਲਾ ਕੇ ਰੈਂਬਰ ਜਿਹਾ ਵੀ ਮੈਂ ਕਹਿੰਦਾ ਵੀ ਦੋ ਘੰਟੇ ਵਿਚਾਰਾ ਉੱਥੇ ਘਸਾਈ ਗਿਆ, ਇੰਨੀ ਮਿਹਨਤ ਕਰੀ ਉਹਨੇ। ਮਿਸਤਰੀ ਫੇਸ ਦੀ ਤਾਂ ਲੋੜ ਨਹੀਂ ਸੀ ਹਨਾ, ਫੇਸ ਉਹਨੇ ਲਾਇਆ ਨਹੀਂ, ਕਹਿੰਦਾ ਲੋੜ ਨਹੀਂ ਹੈਗੀ ਫੇਸ। ਹੈਂ, ਫੇਸ ਲਾਇਆ ਨਹੀਂ ਉਹਨੇ, ਕਹਿੰਦਾ ਵੀ ਜ਼ਰੂਰਤ ਨਹੀਂ ਹੈਗੀ ਫੇਸ ਦੀ, ਵੀ ਤੁਸੀਂ ਕਾਹਨੂੰ ਉਹ ਕਰਾਉਣਾ ਹਨਾ। ਹੈੱਡ ਜਿੰਨਾ ਕਹਿੰਦਾ ਡਾਊਨ ਹੋ ਜਾਂਦਾ ਫਿਰ ਉਹਨਾਂ ਕੰਮ ਵੀ ਖਰਾਬ ਹੁੰਦਾ ਗਾ। ਹਾਂ ਬੱਚੀ ਆ ਪਤਾ ਜਾਂ ਟੈਪਟ ਕਵਰ ਕੁਵਰ ਸਾਰਾ ਧੋ ਲਾ ਆਹ।
ਹਾਂਜੀ ਹਾਂਜੀ ਬਾਈ, ਉਹ ਕਹਿੰਦਾ ਬਾਅਦ ਚ ਧੋਦੀ ਬਾਈ ਕਹਿੰਦਾ।
ਹਾਂ ਕਿਆ ਵਿੱਚ ਕਿੱਲੀਆਂ ਕੁੱਲੀਆਂ ਸਾਰੀਆਂ ਬਾਲ ਬੂਲ ਜੇ ਧੋ ਲਾ ਚੰਗਾ।
ਠੀਕ ਆ ਸਰ।
ਹਾਂ ਮਿਸਤਰੀ ਵਾਟਰ ਬਾਡੀ ਠੀਕ ਆ ਇਹ? ਹੈਂ, ਬੈਰਿੰਗ ਬੂਰਿੰਗ ਦਾ ਢਿੱਲਾ ਇਹਦਾ? ਹੈਂ, ਨਹੀਂ ਮੈਂ ਕਿਹਾ ਕਰ ਦਈਏ ਕੰਮ ਇਹਦਾ ਵੀ। ਆ ਸਮਾਨ ਉਹਨੇ ਬੰਦੇ ਰਾਤ ਰੱਖ ਕੇ ਭੇਜਤਾ ਨਾ ਸਾਡੇ ਕੋਲੇ, ਸਮਾਨ ਅਸੀਂ ਚੱਕ ਲਿਆ ਉਹਦਾ। ਮੈਂ ਕਿਹਾ ਸਮਾਨ ਚੱਕੇ ਤੇ ਤਾਂ ਆਊਗਾ ਹੀ। ਹੈਂ, ਅਸੀਂ ਤਾਂ ਰਾਤ ਹੀ ਲੈ ਜਾਂਦੇ ਤੇ ਉਹਨੂੰ ਨਾਲ ਵੀ ਚੱਲ ਚੱਲੀਏ ਵੀ ਵਧੀਆ ਉੱਥੇ ਰੋਟੀ ਪਾਣੀ ਖਾਈ ਹੈ ਕਿ ਨਹੀਂ।
ਰਾਤ ਹੀ ਲਿਆਉਂਦੇ
ਪਰ ਮੰਨਿਆ ਨਹੀਂ ਹੈਗਾ, ਕਹਿੰਦਾ ਨਹੀਂ ਸਰਦਾਰ ਜੀ ਮੈਂ ਰਹਿੰਦਾ ਨਹੀਂ ਕਿਤੇ। ਮੈਂ ਕਿਹਾ ਚੱਲ ਭਾਈ ਤੇਰੀ ਇੱਛਾ। ਮੈਂ ਤੇਰੇ ਰਿੰਗਾਂ ਵਾਲੀ ਜਗ੍ਹਾ ਤੇ ਐਨ ਸਾਫ਼ ਕਰ ਲਾ ਵਿੱਚ ਜਾਂ ਕਾਰਬਨ ਜੀ ਲਾ ਲਾ, ਟੁਕੜੀਆਂ ਟਾਕੜੀਆਂ ਲਾ ਲਓ ਜੀ ਇਹਨੇ ਤੁਸੀਂ।
ਨਹੀਂ ਆ ਖਾਣ ਲੱਗਣਗੇ ਤੁਰੰਤ ਤੁਰੰਤ ਲੱਗਣਗੇ।
ਹਾਂ, ਜਦੇ ਅੱਛਾ ਨਾਲ ਲੱਗਦੀ ਉਹ ਲਾਈ ਜਾਣੀ ਹੈ। ਪੰਪ ਓਕੇ ਆ ਇਹ ਹੈ ਲਾਲਾ, ਓਕੇ ਆ ਕਹਿੰਦਾ।
ਹੂੰ, ਸਹੀ ਹੈ।
ਪਿਸਟਨ ਵੀ ਕਹਿੰਦਾ ਓਕੇ ਆ। ਜਿਹੜੀ ਤੇਰੀ ਜਾਮ ਤੀ ਨਾ ਇੱਕੋ ਪਿੰਨ ਜੀ, ਉਹ ਕਰਤੀ ਉਹਨੇ ਗਜਨ ਪਿੰਨ, ਉਹ ਕਰਤੀ ਉਹਨੇ ਲੋਟ।
ਹੂੰ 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 ਇੱਕ ਜਾਮ।
ਉਹਦਾ ਕੁਛ ਵੀ ਨਹੀਂ ਕਰਿਆ ਉਹਨੇ, ਮਾਰੀ ਸੱਟ ਮਾਰੀ ਜਰੇ, ਕਹਿੰਦਾ ਲੈ ਓਕੇ ਰਿਪੋਰਟ।
ਹੂੰ।
ਸਾਫ ਸਫਾਈ ਇਹਦਾ ਹੀ ਮੁੱਲ ਆ ਇੰਜਣ ਦਾ, ਹੈ ਕਿ ਨਹੀਂ?
ਹੋਰ ਸਾਫ।
ਜੇ ਕਿਤੇ ਕਾਰਬਨ ਮਾੜੀ ਮੋਟੀ ਰਹਿ ਗਈ, ਸਾਰੀ ਗੜਬੜ ਹੋ ਜਾਂਦੀ ਆ। ਇਹ ਬਲਾਕ ਮਿਸਤਰੀ ਅਜੇ ਵੀ ਸਾਫ ਕਰ ਮਾੜਾ ਜਿਹਾ ਲੱਗੇ, ਸਲੀਪਾਂ ਲੱਗੇ ਤੇ ਹੋਊਗਾ ਕੰਮ।
ਹਾਂ, ਸਲੀਪਾਂ ਲੱਗੇ ਤੇ ਇੱਕ ਵਾਰ ਕਰਦਾ ਸਾਫ, ਫਿਰ ਲੋਟ ਕਰਦਾ।
ਅੱਛਾ
ਸਲੀਪਾਂ ਹੀ ਆ ਮੈਂ, ਸਲੀਪਾਂ ਹੀ ਪਾਉਣੀਆਂ ਬਸ ਸਲੀਪਾਂ।
ਹੈ, ਹਾਂ ਹਾਂ, ਨਹੀਂ ਮਾੜਾ ਜਿਹਾ ਸਾਫ ਕਰਾ ਲਈ ਮੇਰਾ ਵੀਰੇ ਵੀ ਵਿੱਚੋਂ ਉਹਦੇ ਕ- ਜਿੱਥੇ ਕ- ਕਰੈਂਕ ਤੇ ਵੀ ਨਾ, ਜਿੱਥੇ ਆ ਕ- ਕਾਸ ਹੋਣਾ ਸਮਾਨ, ਉਹਦੇ ਵੀ ਮੈਲ ਜੀ ਪਈ ਹੋਈ ਆ। ਬਾਕੀ ਪੰਪ ਵੀ ਓਕੇ ਨਿਕਲੇ ਆ। ਪੰਪ ਦੇ ਵਿੱਚ ਮਾੜਾ ਜਿਹਾ ਪਲੰਜਰ ਹੁੰਦੇ ਜਿਹੜੇ ਆ ਨਾ, ਕਹਿੰਦਾ ਮਾੜੇ ਜਿਹੇ ਪਲੰਜਰ ਹੈਗੇ ਆ ਵੀ ਮਾੜੀ ਜਿਹੀ ਢਿੱਲ ਦੀ ਮਿਸਤਰੀ ਪਲੰਜਰਾਂ ਦੇ ਵਿੱਚ ਹਲਕੀ ਜਿਵੇਂ ਬਾਲ ਸਮਾਨ।
ਹਾਂਜੀ।
ਉਹ ਕਹਿੰਦਾ ਕੋਈ ਪੁਰਾਣੇ ਮਾਡਲ ਦੇ ਪੰਪ, ਕਹਿੰਦਾ ਤਾਂ ਅੱਧੇ ਮਰੇ ਹੋਏ ਵੀ ਚੱਲੀ ਜਾਂਦੇ ਹੁੰਦੇ ਆ। ਮੈਂ ਉਹ ਵੀ ਮੈਂ ਕਹਿੰਦਾ ਵੀ ਰਹਿਣ ਦਿਓ ਤੁਸੀਂ ਪੰਪ ਨੂਜ ਲਾਉਣੇ ਕਰਤੀਆਂ ਸੋ ਓਕੇ। ਆਹ ਕੰਪਰੈਸ਼ਰ ਦੇਖਣਾ ਤਾਂ ਮਿਸਤਰੀ ਹਵਾ ਵਾਲਾ ਠੀਕ ਆ
ਸਹੀ ਦਿੰਦਾ ਵਾ,
ਦੰਦਾ ਮੋ ਟੈਂਕੀ ਦੀ ਪਾਈਪ ਯਾਰ, ਟੈਂਕੀ ਉਹ ਭੈਣ ਪਾਟੀ ਵੀ ਦੀ ਸੀ, ਦੇਖਿਓ ਬਾਅਦ ਚ ਆਓ। ਹੂੰ ਹੂੰ ਜਿਹੜੀ ਹਵਾ ਵਾਲੀ ਪਾਈਪ ਆ ਨਾ, ਉਹ ਤਰੀਕੇ ਜੇਗਾ ਪਾਉਣੀ ਆ ਹੁਣ ਇੱਥੇ ਜੇ ਤੇ ਨਾ ਉਹ ਗਈ ਹੋਈ ਆ ਸਿੱਧੀ ਇੱਥੇ ਤੇ ਧਾਰਨੀ ਆ। ਉਹ ਬਣਾਉਂਦਾ ਪ੍ਰੈਸ਼ਰ, ਉਹ ਟੈਂਕੀ ਉਹ ਲੀਕ ਦੀ। ਮਨੀ ਆ ਵੀ ਧੋ ਲੈਣਾ ਦਾ ਯਾਰ, ਆ ਫਿਲਟਰ ਵਾਲਾ ਹੋ ਜਗੰਜਾ ਬਹੁਤ ਮਿੱਟੀ ਦਿਲੋਂ ਵਾਲੇ ਫਿਲਟਰ ਡੇਲੀ ਸਾਫ਼ ਕਰੀਦਾ, ਫੇਰ ਵੀ ਕਰਦਾ ਪਤਾ ਨਹੀਂ ਕਿੱਥੇ ਤੇ ਬਰੀਕ ਬਰੀਕ ਅੰਦਰ ਜਾਈ ਜਾਂਦਾ ਹੈਂ। ਮਿਸਤਰੀ ਬੜਾ ਫਿਲਟਰ ਲਾ ਦੀ ਜੀ ਇਹਨੂੰ, ਜਿਵੇਂ ਉਹ ਦੂਈ ਦੇ ਲੱਗਿਆ ਹੋਇਆ ਉਹ ਉਹ ਵਧੀਆ ਚੱਲੂਗਾ।
ਵਧੀਆ ਚੱਲੂ ਵੱਡਾ ਵੀ।
ਬੜਾ ਲਾ ਦਈਏ, ਕੋਈ ਦਿੱਕਤ ਤਾਂ ਨਹੀਂ ਹੈਗੀ ਹਨਾ? ਲਿਆਉਂਦੇ ਆ ਦੇਖ ਕੇ ਕਿਤੇ ਕਬਾੜ ਚੋਂ ਲੱਭ ਕੇ ਨਾ ਕਿਤੇ ਵੀ, ਜਿੱਥੇ ਕਿਤੇ ਵਧੀਆ ਮਿਲਿਆ ਨਾ ਕਬਾੜ ਦੇ ਵਿੱਚੋਂ ਪੀਸ ਸਾਰਾ ਚੱਕ ਕੇ ਉਹੀ ਲਾਉਂਦੇ ਇਹਨੂੰ ਯਾਰ। ਬਾਕੀ ਦੇਖ ਲਓ ਨੜਿਨਵੇਂ ਮਾਡਲ ਮਸ਼ੀਨ ਆ, ਹਜੇ ਵੀ ਚਾਸੀ ਲਾਈਨ ਦੀ ਮਸ਼ੀਨ ਇੰਨੀ ਸੁਥਰੀ ਆ। ਮੈਂ ਕਹਿੰਦਾ ਵੀ ਆਹ ਦੇਖ ਲਓ ਉੱਪਰ ਇੰਜਨ ਵਾਲਾ ਹਨਾ, ਜਿੱਥੇ ਪਟੀਸ਼ਨ ਆ, ਕਿਤੇ ਵੀ ਵੈਲਡਿੰਗ ਨਹੀਂ ਹੈਗੀ ਮਸ਼ੀਨ ਨੂੰ ਕਿਤੇ ਵੀ, ਐਨ ਟੁੱਕਣੇ ਪਈ ਆ। ਪੁਰਾਣੇ ਸਮਿਆਂ ਦੇ ਵਿੱਚ ਲੋਹਾ ਇੰਨੇ ਕੰਮ ਦਾ ਆਉਂਦਾ ਤਾਂ ਵੀ ਤੁਸੀਂ ਗੱਲ ਛੱਡ ਦਿਓ। ਬਾਕੀ ਆ ਤਾਂ ਚਲੋ ਕੰਮ ਜਿਹੜਾ ਕਿਸਮਤ ਚ ਹੁੰਦੇ ਰਹਿੰਦੇ ਆ, ਹੈਗਾ ਨਹੀਂ ਮਿਸਤਰੀ?
ਹੂੰ।
ਦੇਖੀ ਮੁੰਡੇ ਨੂੰ ਕਾਲਾ ਕਰੀ ਜਾਂਦਾ, ਵਿਆਹ ਕਰਨਾ ਹਜੇ ਦਾ
ਵਿਆਹ ਇੰਨੀ ਲੰਮੀ ਕਿੱਥੇ ਮਿਲੂਗੀ ਇਹਨੂੰ, ਇੰਨੀ ਲੰਮੀ ਹੈ ਕਿਤੇ।
ਐ ਲੰਬਾ ਜ਼ਿਆਦੇ ਆ ਨਾ, ਕਿਸਮਤ ਆ, ਜਿੱਥੇ ਦਾਣਾ ਪਾਣੀ ਜਿਹਦਾ ਲਿਖਿਆ ਇਹਦੇ ਘਰੇ ਉਹਦੇ ਆਏ ਜਾਣਾ, ਹੈ ਕਿ ਨਹੀਂ?
ਹੂੰ
ਉਹ ਪਿਸਟਨ ਵੀ ਮਿਸਤਰੀ ਜਿਹੜਾ ਜਾਂ ਜਿਹੜੇ ਜਿਹੜੇ ਚਪਕੇ ਹੋਏ ਤਾਂ ਨਾ ਦੋ, ਉਹਨਾਂ ਦੇ ਰੇਗਮਾਲ ਮਾਰਨੀ ਮੇਰਾ ਵੀਰ।
ਹੂੰ।
ਚਲੋ ਠੀਕ ਆ ਬਾਈ, ਨਾ ਆਪਾਂ ਆ ਜਾਵੇ ਸਲੀਬਾਂ ਠੋਕਣ ਵਾਲਾ ਫੋਰਮੈਨ ਤੁਰਿਆ ਹੋਇਆ ਅੱਗੋਂ ਆਪਣੇ ਇੱਥੇ ਤੋਂ, ਬਾਬਾ ਉਰੇ ਪਹੁੰਚਣੇ ਵਾਲਾ ਹੀ ਆ, ਅੱਜ ਲੱਗ ਜੂਗਾ ਉਹਨੂੰ ਘੰਟਾ ਡੇਢ ਘੰਟਾ ਨਾ, ਬਾਟ ਵੀ ਖਾਸੀ ਆ, ਘੱਟੋ ਸੌ ਤੋਂ ਉੱਤੇ ਹੀ ਪੈ ਜਾਂਦੀ ਆ, ਪੰਜ ਦਸ ਕਿਲੋਮੀਟਰ। ਫਿਰ ਉਹ ਆਊਗਾ, ਸਲੀਬਾਂ ਠੋਕੂਗਾ, ਉਹ ਤੋਂ ਬਾਅਦ ਫਿਰ ਇੰਜਣ ਦੀ ਫਿਟਿੰਗ ਆ ਜਿਹੜੀ ਨਾ ਸ਼ੁਰੂ ਹੋਊਗੀ। ਦਿਖਾਵਾਂਗੇ ਤੁਹਾਨੂੰ ਹਨਾ ਨੈਕਸਟ ਵੀਡੀਓ ਦੇ ਵਿੱਚ। ਚਲੋ ਠੀਕ ਹੈ ਜੀ, ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ। ਬਹੁਤ ਧੰਨਵਾਦ ਸਾਰਿਆਂ ਦਾ।
ਇਹਨੂੰ ਕਰਿਓ ਜਰਾ।